Myself Karanveer Vashisht.
Vashisht ਸਾਹਿਬ, ਤੁਹਾਨੂੰ ਚੌਥੀ ਵਾਰ ਪ੍ਰਧਾਨ ਚੁਣਿਆ ਗਿਆ ਹੈਗਾ, ਕੀ ਕਹਿਣਾ ਚਾਹੁੰਦੇ ਹੋ, ਕੀ ਵਿਜ਼ਨ ਹੈ ਤੁਹਾਡਾ?
Sir, first of all, I am really thankful to my legal fraternity who supported and elected me as, as an president for the fourth time. Last I, last year I was also president. They, I was nominated as unopposed candidate for the presidentship. This time <clears throat> ਸਾਡੀ ਲੀਗਲ ਫਰੈਟਰਨਿਟੀ ਦਾ ਇਲੈਕਸ਼ਨ ਹੋਇਆ, ਜਿਹਦੇ ਵਿੱਚੋਂ ਤਿੰਨ ਅਨਅਪੋਜ਼ਡ ਆਏ ਤੇ ਦੋ ਕੰਟੈਸਟਡ ਹੋਈਆਂ। ਇੱਕ ਇਲੈਕਸ਼ਨ ਪ੍ਰੈਜ਼ੀਡੈਂਟ ਦਾ ਹੋਇਆ ਸੀ, ਇੱਕ ਸਾਡੇ ਕੈਸ਼ੀਅਰ ਦਾ ਹੋਇਆ ਸੀ। ਬਟ ਚਲੋ, it's a part of our legal fraternity ਤੇ ਹਰ ਸਾਲ ਹੀ ਹੁੰਦਾ, ਤੇ ਅਸੀਂ ਤਾਂ ਇਹੀ ਕਹਾਂਗੇ ਵੀ ਸਾਰੇ ਲੀਗਲ ਫਰੈਟਰਨਿਟੀ ਜਿੰਨੇ ਵੀ ਮੈਂਬਰਸ ਹੈਗੇ, ਸਾਰੇ ਇਕੱਠੇ ਹੀ ਰਹਿਣ। ਤੇ ਅਸੀਂ
ਤੇ ਕੀ ਪਲਾਨਿੰਗ ਹੈ ਤੁਹਾਡੀ ਅੱਗੇ?
ਸਰ, ਜਿੱਥੇ ਤੱਕ ਬਾਰ ਐਸੋਸੀਏਸ਼ਨਸ ਦੇ ਪ੍ਰੋਬਲਮਸ ਦੀ ਗੱਲ ਹੈਗੀ ਹੈ, ਪਲੈਨਿੰਗ ਤਾਂ ਜਿਹੜੀ ਉਹਨਾਂ ਨੇ ਮੈਨੂੰ ਦੱਸੀਆਂ ਨੇ ਪ੍ਰੋਬਲਮਸ, ਸਭ ਤੋਂ ਬੜੀ ਪ੍ਰੋਬਲਮਸ ਇਹ ਹੈ ਵੀ ਜਿਹੜੇ ਯੰਗਸਟਰਸ ਹੈਗੇ ਨੇ, ਜਿਨ੍ਹਾਂ ਕੋਲ ਚੈਂਬਰ ਹੀ ਨਹੀਂ ਹੈਗੇ, ਉਹਨਾਂ ਦੀ ਪ੍ਰਾਇਰਟੀ ਪਹਿਲਾਂ ਮੈਂ ਇਹ ਕਰੂੰਗਾ ਵੀ ਜਿਹੜੀ ਅਸੀਂ ਪਿਛਲੇ ਲਾਸਟ ਈਅਰ ਇੱਕ ਕਮੇਟੀ ਕਨਸਟੀਟਿਊਟ ਕੀਤੀ ਸੀ ਔਰ ਅਸੀਂ ਪ੍ਰਪੇਅਰ ਕੀਤੀ ਸੀ ਲਿਸਟ, ਤੇ ਉਹ ਆਨਰੇਬਲ ਡੀਸੀ ਸਾਹਿਬ ਕੋਲ ਪੈਂਡਿੰਗ ਹੈ, ਤਾਂ ਅਸੀਂ ਚਾਹਾਂਗੇ ਵੀ ਉਹਨੂੰ ਜਲਦ ਤੋਂ ਜਲਦ ਪਰਸਿਊ ਕਰਕੇ ਉਹਦੇ ਉੱਤੇ ਕੋਈ ਹੱਲ ਕਰਿਆ ਜਾਵੇ।
ਤੇ ਕੀ ਕੀ ਮੁਸ਼ਕਲਾਂ ਆ ਰਹੀਆਂ ਤੁਹਾਨੂੰ ਹੁਣ ਜਿਹੜੀਆਂ?
ਇਸ ਮੁਸ਼ਕਲਾਂ ਤਾਂ ਸਰ ਸਾਡੀ ਇਹ ਕਿ ਵੀ ਕਿਤੇ ਫੈਮਿਲੀ ਕੋਰਟ ਸਾਡੀ ਬਣੀ ਨਹੀਂ। There is family court, but that is without any court room. ਸਾਡੀ ਪ੍ਰਾਇਰਟੀ ਹੈ ਵੀ ਸਾਨੂੰ ਕੋਰਟ ਰੂਮ ਮਿਲ ਜੇ ਫੈਮਿਲੀ ਕੋਰਟ ਵਾਸਤੇ। ਦੂਜੀ ਸਰ ਪ੍ਰਾਇਰਟੀ ਇਹ ਹੈਗੀ ਹੈ ਵੀ ਜਿਹੜਾ ਸਾਡਾ ਬਾਰ ਰੂਮ ਹੈਗਾ, ਬਾਰ ਰੂਮ ਸਾਡੇ ਕੋਲ ਬਹੁਤ ਛੋਟਾ ਹੈਗਾ, ਕਿਉਂਕਿ ਸਾਡੀ ਜਿਹੜੀ ਬਿਲਡਿੰਗ ਹੈਗੀ ਹੈ ਇਹ judicial building, it's a very old building, ninety three ninety four ਦੇ ਵਿੱਚ ਇਹ ਕੰਸਟਰਕਟ ਹੋਈ ਸੀ, ਤੇ ਸਾਡੇ ਜਿਹੜੀ ਆ ਲਾਇਰਸ ਦੀ ਸਟਰੈਂਥ ਹੈਗੀ ਆ, ਉਹ ਵੱਧਦੀ ਜਾ ਰਹੀ ਹੈ ਡੇ ਬਾਈ ਡੇ ਔਰ ਈਅਰ ਬਾਈ ਈਅਰ, ਬਟ ਹੁਣ ਸਾਡੀ ਸਟਰੈਂਥ ਜ਼ਿਆਦਾ ਹੋਣ ਕਰਕੇ ਸਾਡਾ ਬਾਰ ਰੂਮ ਬਹੁਤ ਛੋਟਾ ਹੈਗਾ। We will make a request before the honorable administrative judge also and to the honorable session judge ਸਾਹਿਬ ਕਿ ਵੀ ਸਾਨੂੰ ਬਾਰ ਰੂਮ ਵੱਡਾ ਦਿੱਤਾ ਜਾਵੇ। ਇੱਕ ਇੱਕ ਪਿੱਛੇ ਇੱਕ ਬਿਲਡਿੰਗ ਨਵੀਂ ਬਣੀ ਹੋਈ ਹੈ which is still in inaugurated, ਹਾਲੇ ਇਨੋਗਰੇਟ ਨਹੀਂ ਹੋਈ ਹੈਗੀ ਉਹ। ਅਸੀਂ ਚਾਹੁੰਦੇ ਹਾਂ ਵੀ ਉਹਦੇ ਵਿੱਚ ਜਿਹੜਾ ਫਰਸਟ ਫਲੋਰ ਹੈਗਾ, ਉਹਦੇ ਵਿੱਚ ਇੱਕ ਸਿਟਿੰਗ ਕਪੈਸਿਟੀ ਬਹੁਤ ਜ਼ਿਆਦਾ ਹੈਗੀ ਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਐਕਸਚੇਂਜ ਕਰ ਲੈਣ, ਵੀ ਜਿਹੜਾ ਸਾਡਾ ਓਲਡ ਬਾਰ ਰੂਮ ਹੈਗਾ ਫਰਸਟ ਫਲੋਰ ਤੇ, ਅਸੀਂ ਉਹਨੂੰ ਕੋਰਟ ਰੂਮ ਵਾਸਤੇ ਦੇ ਦਾਂਗੇ ਤੇ ਉਹ ਜਿਹੜੀ ਬਿਲਡਿੰਗ ਹੈਗੀ ਹੈ ਫਰਸਟ ਫਲੋਰ ਤੇ, ਉਹਨੂੰ ਅਸੀਂ ਯੂਜ਼ ਕਰ ਸਕੀਏ।
ਇੱਕ ਲਿਫਟ ਦੀ ਕੋਈ ਗੱਲ ਚੱਲ ਰਹੀ ਸੀ।
ਜੀ ਸਰ। ਸਰ, ਮੈਂ ਸਭ ਤੋਂ ਬੜਾ ਪਹਿਲਾਂ ਤਾਂ ਆਪਣੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਜਿਹੜੇ ਕਿ ਖੁਦ ਇੱਕ ਲਾਇਰ ਵੀ ਹੈਗੇ ਨੇ, so now he is our finance minister of the Punjab, ਤੇ ਉਹਨਾਂ ਦਾ ਮੈਂ ਥੈਂਕਫੁਲ ਹੋਊਂਗਾ ਜਿਨ੍ਹਾਂ ਨੇ ਸਾਨੂੰ ਜਲਦ ਤੋਂ ਜਲਦ ਗ੍ਰਾਂਟ ਦਿੱਤੀ ਦੋ ਲਿਫਟ ਵਾਸਤੇ।
ਤੇ ਉਹ ਦੋ ਲਿਫਟਾਂ ਹੁਣ ਅੰਡਰ ਕੰਸਟਰਕਸ਼ਨ ਹੈਗੀਆਂ ਨੇ। ਹੁਣ ਠੇਕੇਦਾਰ ਸਾਹਿਬ ਤਾਂ ਨੇ ਤਾਂ ਕਹਿਤਾ ਕਿ ਵੀ ਬਾਈ ਐਂਡ ਆਫ ਜਨਵਰੀ ਜਾਂ ਮਿਡ ਆਫ ਜਨਵਰੀ ਇਹ ਲਿਫਟਾਂ ਥੋੜ੍ਹੀਆਂ ਤਿਆਰ ਹੋ ਜਾਣਗੀਆਂ, ਤੇ ਜੇ ਉਹ ਰਾਈਟ ਟਾਈਮ ਤੇ ਫੰਡ ਨਾ ਦਿੰਦੇ ਤੇ ਸ਼ਾਇਦ ਇਹ ਬਾਈ ਮਿਡ ਆਫ ਜਨਵਰੀ ਨਾ ਤਿਆਰ ਹੁੰਦੀ। I hope ਕਿ ਵੀ ਇਹ ਜਲਦੀ ਹੋ ਜਾਣ ਤਾਂ ਸੋ that ਜਿਹੜੇ ਡਿਸੇਬਲਡ ਪਰਸਨਸ ਹੈਗੇ ਨੇ ਜਾਂ ਡਿਸੇਬਲਡ ਲਿਟੀਗੈਂਟਸ ਹੈਗੇ ਨੇ ਜਾਂ ਕੁਝ ਸਾਡੇ ਸੀਨੀਅਰ ਲਾਇਰਸ ਹੈਗੇ ਨੇ ਜਿਹੜੇ ਕਿ ਹੁਣ ਓਲਡ ਏਜ 'ਚ ਆ ਚੁੱਕੇ ਨੇ, ਵੀ ਉਹਨਾਂ ਨੂੰ ਪੌੜੀਆਂ ਵਗੈਰਾ ਚੜ੍ਹਨਾ ਮੁਸ਼ਕਿਲ ਹੈ, ਫਸਟ ਫਲੋਰ ਤੇ ਜਾਣਾ ਉਹਨਾਂ ਨੂੰ ਈਜ਼ੀ ਹੋ ਜਾਊਗਾ।